ਤਿੰਨ ਜੁਲਾਈ ਨੂੰ ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ। ਅਮਰਨਾਥ ਯਾਤਰਾ ਲਈ ਸ਼੍ਰੀ ਸ਼ਿਵ ਪਰਿਵਾਰ ਸੇਵਾ ਮੰਡਲ ਪਿੰਕ ਪਲਾਜ਼ਾ ਅੰਮ੍ਰਿਤਸਰ ਵੱਲੋਂ ਬਨੀਹਾਲ ਵਿੱਚ ਭੰਡਾਰਾ ਲਗਾਉਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਪਿੰਕ ਪਲਾਜ਼ਾ ਵਿੱਚ ਸ਼ਿਵ ਭਗਤਾਂ ਵੱਲੋਂ ਪੰਡਾਲ ਲਗਾਇਆ ਗਿਆ ਹੈ, ਜਿੱਥੇ ਸ਼ਿਵ ਭਗਤ ਆਪਣੀ ਸਮਰੱਥਾ ਅਨੁਸਾਰ ਭੰਡਾਰੇ ਲਈ ਖਾਦ ਪਦਾਰਥ ਅਤੇ ਹੋਰ ਸਮਾਨ ਦੇ ਕੇ ਬਾਬਾ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ।
ਸਾਡੀ ਸੰਸਥਾ ਜੀ ਸ਼ਿਵ ਪਰਿਵਾਰ ਸੇਵਾ ਮੰਡਲ, ਜਿਹੜਾ ਨੌਵਾਂ ਸਾਲ ਨੌਵਾਂ ਸ- ਭੰਡਾਰਾ ਜਾ ਰਿਹਾ ਜੀ। ਬਨਿਹਾਲ ਜਿਹੜੇ ਲਾਂਬਰ ਗਰਾਊਂਡ ਜਿਹੜੀ ਹੈ ਸਾਡੀ ਜਗ੍ਹਾ ਹੈ, ਜਿੱਥੇ ਸਾਨੂੰ ਅ, ਭੰਡਾਰਾ ਲਗਾਇਆ ਜਾ ਰਿਹਾ ਜੀ, ਜਿੱਥੇ ਸਾਰੀਆਂ ਕਾਨਵਾਈਆਂ ਜਿਹੜੀ ਗੌਰਮੈਂਟ ਵੱਲੋਂ ਜਿਹੜੀ ਕਾਨਵਾਈ ਜਿੰਨੀ ਵੀ ਸਾਰੀ ਜਾਂਦੀ ਹੈ, ਉੱਥੇ ਰੁਕਣ ਦਾ ਫਰਮਾਨ ਹੈ। ਸਾਰੀ ਕਾਨਵਾਈ ਭਾਵੇਂ ਸੌ ਬੱਸ ਹੋਵੇ, ਦੋ ਸੌ ਬੱਸ ਹੋਵੇ, ਬੜੀ ਅੱਛੀ ਗਰਾਊਂਡ ਹੈ, ਬੜਾ ਅੱਛਾ ਇੰਤਜ਼ਾਮ ਉੱਥੇ ਲੰਗਰ ਸ- ਸਰਕਾਰ ਦਾ ਵੀ, ਤੇ ਨੌਵਾਂ ਵਿਸ਼ਾਲ ਭੰਡਾਰਾ ਸਾਡਾ ਜਾ ਰਿਹਾ ਜੀ। ਸੰਗਤਾਂ ਲਈ ਹਰ ਤਰ੍ਹਾਂ ਦੀ ਸੁਵਿਧਾ ਜੀ, ਖਾਣਾ ਪੀਣਾ ਹਰ ਚੀਜ਼ ਦੀ, ਰਾਤੀ ਵਿਸ਼ਰਾਮ ਦੀ ਸੁਵਿਧਾ ਵੀ ਹੈ ਜੀ। ਤਿੰਨੇ ਟਾਈਮ ਦਾ ਭੋਜਨ ਲੱਗੇਗਾ। ਸਵੇਰੇ ਪੰਜ ਵਜੇ ਚਾਹ ਸ਼ੁਰੂ ਹੋ ਜਾਂਦੀ ਹੈ ਔਰ ਸਾਰਾ ਦਿਨ ਲੰਗਰ ਜਿਹੜਾ ਚੱਲਦਾ ਰਹਿੰਦਾ ਨਿਰੰਤਰ, ਔਰ ਪੂਰੀ ਯਾਤਰਾ ਦਾ ਸੇਵਾ ਜਿੰਨੀ ਯਾਤਰਾ ਦੀ ਵੱਧ ਤੋਂ ਵੱਧ ਅਸੀਂ ਕਰ ਸਕੀਏ ਕਰੀ। ਸੰਗਤਾਂ ਨੂੰ ਇਹੋ ਹੀ ਅਪੀਲ ਹੈ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਸੁਣਨ ਨੂੰ ਮਿਲ ਰਿਹਾ ਕਿ ਦੇਖੋ ਸਾਰੀ ਦੁਨੀਆ ਅ, ਘਬਰਾਈ ਹੈ ਪਹਿਲਗਾਮ ਅਟੈਕ ਤੋਂ, ਪਰ ਸ਼ੰਕਰ ਜੀ ਦੇ ਦੁਆਰੇ ਜਿਹਨੇ ਜਾਣਾ ਉਹਦੇ ਜਾਣਾ ਹੀ ਹੈ। ਜਿਹੜੇ ਇਸ ਚੀਜ਼ ਨੂੰ ਸੋਚ ਕੇ ਬੈਠੇ ਹੈ ਕਿ ਨਹੀਂ ਮਾਹੌਲ ਖਰਾਬ ਹੈ, ਕੋਈ ਮਾਹੌਲ ਨਹੀਂ ਖਰਾਬ ਜੀ, ਸਭ ਠੀਕ ਹੈ, ਬੜੀ ਸਿਕਿਉਰਿਟੀ ਹੈ। ਅੱਜ ਵੀ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਗੱਲ ਕੀਤੀ ਹੈ, ਉਹਨਾਂ ਨੇ ਜਿੱਥੇ ਅਸੀਂ ਸਾਡੇ ਲੰਗਰ ਲੱਗ ਰਹੇ ਨੇ ਉੱਥੇ ਵੀ ਸਿਕਿਉਰਿਟੀ ਉਹਨਾਂ ਨੇ ਡਬਲ ਕਰ ਦਿੱਤੀ ਹੈ। ਜਿੱਥੇ ਲੰਗਰ ਸਾਡਾ ਲੱਗ ਰਿਹਾ ਚੌਵੀ ਘੰਟੇ ਸਿਕਿਉਰਿਟੀ ਰਹਿੰਦੀ ਹੈ, ਆਸ-ਪਾਸ ਸਾਰੀ ਹੈਗੀ ਹੈ, ਔਰ ਵੀਹ ਲੰਗਰ ਉੱਥੇ ਲੱਗਦੇ ਆ। ਪੂਰੇ ਵੱਡਾ ਬੜਾ ਵੱਡਾ ਹੱਬ ਹੈ ਉਹ ਜਗ੍ਹਾ ਅ, ਲਾਂਬਰ ਗਰਾਊਂਡ, ਜਿੱਥੇ ਕਿ ਸੌ ਦੋ ਸੌ ਬੱਸ ਜਿੰਨੀ ਵੀ ਬੱਸ ਭਾਵੇਂ ਪਹਿਲਗਾਮ ਤੋਂ ਜੰਮੂ ਜਾ ਰਹੀ ਹੈ, ਜੰਮੂ ਤੋਂ ਪਹਿਲਗਾਮ ਜਾ ਰਹੀ ਹੈ, ਉਹ ਸਾਰੀਆਂ ਉੱਥੇ ਰੁਕ ਕੇ ਜਾਂਦੀਆਂ।
ਸ਼ਿਵ ਪਰਿਵਾਰ ਸੇਵਾ ਮੰਡਲ ਸਾਡਾ ਜਿਹੜੀ ਸੰਸਥਾ ਦਾ ਨਾਮ ਜੇ, ਸਾਡੇ ਮੇਨ ਪ੍ਰਧਾਨ ਸ੍ਰੀ ਹਨੀ ਹਨੀ ਭਾਈ ਹੈਗੇ ਜੇ ਜਾਂ ਸਾਡੇ ਮਨੀਸ਼ ਜੀ ਹੈਗੇ ਜੇ, ਤੇ ਸਾਡਾ ਪੂਰਾ ਸੰਗਤਾਂ ਦੇ ਸਹਿਯੋਗ ਦੇ ਨਾਲ ਭਰਪੂਰ ਰਾਸ਼ਨ, ਭਰਪੂਰ ਸਾਰਾ ਸਹਿਯੋਗ ਮਿਲਦਾ ਸਾਨੂੰ ਧੰਨ ਦਾ। ਸਾਰੇ ਹਰ ਇੱਕ ਮਨੋਂ ਤਨੋਂ ਹੋ ਕੇ ਸੇਵਾ ਕਰਦੇ। ਛੋਟੇ ਛੋਟੇ ਇਹ ਜਿਹੜੇ ਮੁੰਡੇ ਆ ਸਾਰੇ ਤਨੋਂ ਮਨੋਂ ਹੋ ਕੇ ਸੇਵਾ ਕਰਦੇ ਜੇ। ਕੋਈ ਇਹਨਾਂ ਨੂੰ ਬਾਬਾ ਜੀ ਨਾਲ ਬੜਾ ਪਿਆਰ ਆ, ਲਗਨ ਹੈ। ਇਹ ਨੌਵਾਂ ਭੰਡਾਰਾ ਜੇ ਸਾਡਾ, ਬਾਬਾ ਜੀ ਬੜੀ ਕਿਰਪਾ ਜੇ ਸਭ ਤੇ ਬਣੀ ਹੋਈ ਜੇ। ਇਹ ਹੋਮ ਹਮਾ ਕੇ ਸ- ਸਾਰਿਆਂ ਦੇ ਬੜਾ ਵਿੱਚ ਬੜਾ ਉਤਸ਼ਾਹ ਹੈਗਾ ਜੇ ਬਾਬਾ ਜੀ ਦੇ ਅ, ਦਰਸ਼ਨਾਂ ਨੂੰ, ਤੇ ਹੋਮ ਹਮਾ ਕੇ ਸੰਗਤਾਂ ਪਹੁੰਚਣਗੀਆਂ, ਸਾਡਾ ਪੂਰਾ ਵਿਸ਼ਵਾਸ ਹੈ ਬਾਬਾ। ਸਾਡੇ ਲਈ ਉਪਰਾਲੇ ਦੇਖੋ ਜੀ, ਅਸੀਂ ਤੇ ਹਰ ਤਰ੍ਹਾਂ ਦਾ ਸਹਿਯੋਗ ਕਰ ਰਹੇ ਹਾਂ। ਅਸੀਂ ਬੱਸਾਂ ਵੀ ਲੈ ਕੇ ਜਾਂਦੇ ਹਾਂ ਬਾਬਾ ਜੀ ਦੀ ਕਿਰਪਾ ਦੇ ਨਾਲ, ਅਸੀਂ ਟਰਾ- ਲੰਗਰ ਵੀ ਭੇਜਦੇ ਹਾਂ। ਬ- ਇਹ ਤੇ ਸਭ ਬਾਕੀ ਬਾਬਾ ਜੀ ਦਾ ਆਸ਼ੀਰਵਾਦ ਹੈ ਤੇ ਸਾ ਤੁਹਾਡਾ ਸਹਿਯੋਗ ਹੈ ਸਾਡੇ ਨਾਲ। ਸੰਗ- ਸੰਗਤਾਂ ਨੂੰ ਸਾਨੂੰ ਅਪੀਲ ਹੈ, ਹੋਮ ਹਮਾ ਕੇ ਆਓ, ਕਿਸੇ ਤਰ੍ਹਾਂ ਦੇ ਡਰਨ ਦੀ ਲੋੜ ਨਹੀਂ, ਕਿਸੇ ਦੇ ਬਹਿਕਾਵੇ ਅਫਵਾਹਾਂ ਤੋਂ ਡਰੋ ਨਾ, ਕਿਸੇ ਚੀਜ਼ ਤੋਂ ਡਰੋ ਨਾ, ਸਾਨੂੰ ਸਰਕਾਰ ਦਾ ਪੂਰਾ ਸਹਿਯੋਗ ਮਿਲ ਰਿਹਾ।
ਕਸ਼ਮੀਰ ਕੀ ਵਾਦੀ ਮੇਂ ਭੋਲੇ ਕੀ ਸ਼ਾਦੀ ਮੇਂ ਜੀ ਤਿੰਨ ਜੁਲਾਈ ਤੋਂ ਸ਼੍ਰੀ ਅਮਰਨਾਥ ਦੀ ਯਾਤਰਾ ਸ਼ੁਰੂ ਹੋ ਰਹੀ ਹੈ। ਇਸੇ ਤਹਿਤ ਹੀ ਸ਼ਿਵ ਪਰਿਵਾਰ ਸੇਵਾ ਮੰਡਲ ਵੱਲੋਂ ਨੌਵਾਂ ਭੰਡਾਰਾ ਬਨਿਹਾਲ ਵਿਖੇ ਲਗਾਇਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਆਖਿਆ ਕਿ ਵੱਧ ਤੋਂ ਵੱਧ ਸੰਗਤਾਂ ਸ਼੍ਰੀ ਅਮਰਨਾਥ ਜਾ ਕੇ ਭੋਲੇ ਬਾਬਾ ਦੇ ਦਰਸ਼ਨ ਕਰਨ ਅਤੇ ਭੋਲੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰਨ। Amritsar Fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।